ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਮਨੀ ਡੇਅਰੀ ਫਾਰਮ ਤੇ। ਕਿਸਾਨ ਵੀਰੋ, ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ, ਇਹ ਸ਼ਹਿਰ ਲੁਧਿਆਣੇ ਦੀ ਬਣਾਉਣ ਲੱਗੇ ਆ। ਆ ਦੂਜਾ ਸੂਆ ਵੈੜ ਆ, ਇਹਨੇ ਪਲੂਨ ਨੇ ਦੁੱਧ ਵੀਹ ਕਿਲੋ ਕੱਢਿਆ ਹੋਇਆ ਬਾਈ ਕਹਿੰਦਾ, ਹੁਣ ਪੱਚੀ ਛੱਬੀ ਲੀਟਰ ਬਾਈ ਕਹਿੰਦਾ ਦੁੱਧ ਦੇ ਦੂਗੀ। ਦੂਜਾ ਸੂਆ, ਚੰਗੇ ਕੱਦ ਕਾਠ ਦੀ ਵੈੜ ਆ, ਸਾਫ ਥਣ ਹਵਾਨੇ ਦੀ ਵੈੜ ਆ, ਮੁੱਠੀਆ ਥਣ ਲੱਗਿਆ ਹੋਇਆ, ਦੇਖ ਸਕਦੇ ਆ। Sahiwal ਕ੍ਰਾਸ ਵੈੜ ਆ, ਡੱਬੇ ਰੰਗ ਦੀ। ਆ ਦੇਖੋ, ਸੋਹਣਾ ਥਣ ਹਵਾਨਾ ਵਾ। ਦੇਖੋ, ਇਹ ਢਿੱਲ ਬਹੁਤ ਆ ਲੇਵੇ 'ਚ। ਹਜੇ ਅੱਠ ਤੋਂ ਨੌ ਦਿਨ ਰਹਿ ਗਏ ਸੂਣ ਵਿੱਚ ਇਹਦੇ। ਚੰਗਾ ਅਡਰ ਬਣਾਊਗੀ ਵੱਡਾ। ਦੇਖੋ, ਤੇ ਵੀਰ ਨੇ ਡਿਮਾਂਡ ਕੀਤੀ ਹੋਈ ਆ ਸੱਤਰ ਹਜ਼ਾਰ ਰੁਪਈਆ। ਤੇ ਜੈਸ ਕਿਸੇ ਮੇਰੇ ਭਰਾ ਨੂੰ ਪਸੰਦ ਆਵੇ ਤਾਂ ਵੀਰ ਦਾ ਨੰਬਰ ਸਕਰੀਨ ਤੇ ਚੱਲੂਗਾ, ਗੱਲਬਾਤ ਕਰ ਲਏ। ਠੀਕ ਹੈ ਜੀ। ਆ ਦੇਖੋ, ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸਤਿ ਸ਼੍ਰੀ ਅਕਾਲ।